ਸਾਡੇ ਅਮਰਦੀਪ ਖੰਨਾ ਸਰ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਕਿੱਥੇ ਪਹਿਲੇ ਅਸੀਂ ਬਾਹਰ ਸੜਕਾਂ 'ਤੇ ਬਹਿ ਕੇ ਬਾਜ਼ਾਰ 'ਚ ਮਹਿੰਦੀ ਲਵਾਉਂਦੇ ਸੀ, ਹੁਣ ਸਾਨੂੰ ਅੰਦਰ ਆਪਣੇ ਜਗ੍ਹਾ ਦੇ ਕੇ ਬਹੁਤ ਵਧੀਆ ਲਵਾ ਰਹੇ ਹੈ।
ਇੰਨੀ ਮਹਿੰਗੀ ਮਹਿੰਦੀ ਲੱਗਦੀ ਹੈ, ਤਿਉਹਾਰ 'ਤੇ ਬਹੁਤ ਵਧੀਆ ਸਭ ਸਾਡੇ ਗਰੀਬ ਬੰਦਿਆਂ ਵਾਸਤੇ ਬਹੁਤ ਵਧੀਆ ਕੀਤਾ ਜੀ।
ਬਾਹਰ ਕਿੰਨੇ ਪੈਸੇ ਲੈਂਦੇ ਨੇ?
ਪੰਜ ਪੰਜ ਸੌ ਰੁਪਏ ਤਾਂ ਲੈ ਲੈਂਦੇ।
ਪੰਜ ਸੌ ਰੁਪਏ।
ਹਾਂਜੀ।
ਹੁਣ ਅਸੀਂ ਅੱਜ ਕਰਵਾ ਚੌਥ ਦੀ ਖੁਸ਼ੀ ਦੇ ਵਿੱਚ ਸਾਰੇ ਵਾਰਡ ਨੰਬਰ ਵੀਹ 'ਚ ਕਿਹਾ ਸੀ ਵੀ ਜਿਨ੍ਹਾਂ ਨੇ ਮਹਿੰਦੀ ਲਵਾਉਣੀ ਹੈ, ਫ੍ਰੀ ਆਓ।
ਕਰੋਨਾ ਕਾਲ ਦੇ ਕਾਰਨ ਜਿੱਥੇ ਮਹਿੰਗਾਈ ਸੱਤਵੇਂ ਆਸਮਾਨ ਤੇ ਪਹੁੰਚ ਗਈ ਹੈ, ਉੱਥੇ ਹੀ ਤਿਉਹਾਰਾਂ ਤੇ ਵੀ ਇਸ ਦਾ ਅਸਰ ਸਾਫ਼ ਵੇਖਣ ਨੂੰ ਮਿਲ ਰਿਹਾ ਹੈ। ਕਰਵਾ ਚੌਥ ਦਾ ਤਿਉਹਾਰ ਸੁਹਾਗਣਾਂ ਲਈ ਸਭ ਤੋਂ ਮਹੱਤਵਪੂਰਨ ਤਿਉਹਾਰ ਮੰਨਿਆ ਜਾਂਦਾ ਹੈ ਅਤੇ ਕਰਵਾ ਚੌਥ ਇੱਕ ਦਿਨ ਪਹਿਲਾਂ ਸੁਹਾਗਣਾਂ ਵੱਲੋਂ ਮਹਿੰਦੀ ਲਵਾਉਣ ਦੀ ਰਸਮ ਅਦਾ ਕਰਦੀਆਂ ਨੇ। ਕਰੋਨਾ ਕਾਲ ਵਿੱਚ ਮਹਿੰਗਾਈ ਇੰਨੀ ਵੱਧ ਗਈ ਹੈ ਕਿ ਮਹਿੰਦੀ ਲਗਾਉਣ ਵਾਲੇ ਕਾਰੀਗਰ ਸੱਤ ਸੌ ਤੋਂ ਲੈ ਕੇ ਇੱਕ ਹਜ਼ਾਰ ਮੰਗ ਰਹੇ ਨੇ। ਜੇਕਰ ਇਹ ਮਹਿੰਦੀ ਫ੍ਰੀ ਵਿੱਚ ਲੱਗ ਜਾਵੇ ਤਾਂ ਸੁਹਾਗਣਾਂ ਲਈ ਇਸ ਤੋਂ ਵਧੀਆ ਗੱਲ ਕੀ ਹੋਵੇਗੀ। ਇਸ ਤਰ੍ਹਾਂ ਦੀ ਮਿਸਾਲ ਵੇਖਣ ਨੂੰ ਮਿਲੀ ਹੈ ਨਾਭਾ ਵਿਖੇ, ਜਿੱਥੇ ਸਾਬਕਾ ਕੌਂਸਲਰ ਅਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਅਮਨਦੀਪ ਸਿੰਘ ਖੰਨਾ ਵੱਲੋਂ ਫ੍ਰੀ ਮਹਿੰਦੀ ਲਵਾਉਣ ਦਾ ਉਪਰਾਲਾ ਕੀਤਾ ਗਿਆ ਹੈ। ਇਸ ਫ੍ਰੀ ਮਹਿੰਦੀ ਲਵਾਉਣ ਲਈ ਔਰਤਾਂ ਦੀ ਭਾਰੀ ਭੀੜ ਜੁਟ ਰਹੀ ਹੈ।
ਕਿੱਥੇ ਪਹਿਲੇ ਅਸੀਂ ਬਾਹਰ ਸੜਕਾਂ 'ਤੇ ਬਹਿ ਕੇ ਬਾਜ਼ਾਰ 'ਚ ਮਹਿੰਦੀ ਲਵਾਉਂਦੇ ਸੀ, ਹੁਣ ਸਾਨੂੰ ਅੰਦਰ ਆਪਣੇ ਜਗ੍ਹਾ ਦੇ ਕੇ ਬਹੁਤ ਵਧੀਆ ਲਵਾ ਰਹੇ ਹੈ। ਸਾਨੂੰ ਬਾਹਰ ਬੈਠਣ ਦੀ ਵੀ ਲੋੜ ਨਹੀਂ। ਔਰ ਜਿੱਥੇ ਪੰਜ ਸੱਤ ਸੌ ਰੁਪਇਆ ਲੱਗਦਾ ਸੀ, ਉੱਥੇ ਸਾਨੂੰ ਫਰੀ ਦੇ ਵਿੱਚ ਮੌਕਾ ਦੇ ਰਹੇ ਨੇ ਲਵਾਉਣ ਦਾ। ਬਹੁਤ ਵਧੀਆ ਲੱਗ ਰਿਹਾ।
ਜਾਂ ਮਹਿੰਦੀ ਲਵਾਉਣ ਦਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਜਿੰਨਾ ਆਪਣੇ ਵਾਰਡ ਦੇ ਐਮ ਸੀ ਅਮੀਰ ਅਮੀਰ ਅਮਰਦੀਪ ਖੰਨਾ ਜੀ ਬਹੁਤ ਵਧੀਆ ਕੀਤਾ ਜੀ।
ਹੂੰ ਹੂੰ
ਇੰਨੀ ਮਹਿੰਗੀ ਮਹਿੰਦੀ ਲੱਗਦੀ ਹੈ, ਤਿਉਹਾਰ 'ਤੇ ਬਹੁਤ ਵਧੀਆ ਸਭ ਸਾਡੇ ਗਰੀਬ ਬੰਦਿਆਂ ਵਾਸਤੇ ਬਹੁਤ ਵਧੀਆ ਕੀਤਾ ਜੀ।
ਬਾਹਰ ਕਿੰਨੇ ਪੈਸੇ ਲੈਂਦੇ ਨੇ?
ਪੰਜ ਪੰਜ ਸੌ ਰੁਪਏ ਤਾਂ ਲੈ ਲੈਂਦੇ।
ਪੰਜ ਸੌ ਰੁਪਏ।
ਹਾਂਜੀ। ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਤਿਉਹਾਰ 'ਤੇ ਇਸ ਤੋਂ ਵੱਡਾ ਵੱਡਾ ਕੰਮ ਤਾਂ ਕੋਈ ਕਰ ਹੀ ਨਹੀਂ ਸਕਦਾ। ਆਪਾਂ ਤਾਂ ਸਭ ਤੋਂ ਵਧੀਆ ਕੰਮ ਕੀਤਾ।
ਕੀ ਸੋਚ ਕੇ ਮੈਂ ਜੀ ਪਿਛਲੇ ਤੀਹ ਸਾਲ ਤੋਂ ਇਹ ਵਾਰਡ ਨੰਬਰ ਵੀਹ ਦੀ ਸੇਵਾ ਕਰਦਾ ਆ ਰਿਹਾ ਔਰ ਲਗਾਤਾਰ ਜਿੱਤ ਪ੍ਰਾਪਤ ਕਰਦਾ ਆ ਰਿਹਾ।
ਮੈਂ ਹੁਣ ਜਦੋਂ ਹਰ ਤਿਉਹਾਰ ਆਉਂਦਾ, ਕੋਈ ਨਾ ਕੋਈ ਲੋਕਾਂ ਦੀ ਅਸੀਂ ਸੇਵਾ ਕਰਦੇ ਹਾਂ, ਜਿਵੇਂ ਦੁੱਖ ਸੁੱਖ 'ਚ ਖੜ੍ਹੀਦਾ। ਹੁਣ ਅਸੀਂ ਅੱਜ ਕਰਵਾ ਚੌਥ ਦੀ ਖੁਸ਼ੀ ਦੇ ਵਿੱਚ ਸਾਰੇ ਵਾਰਡ ਨੰਬਰ ਵੀਹ 'ਚ ਕਿਹਾ ਸੀ ਵੀ ਜਿਨ੍ਹਾਂ ਨੇ ਮਹਿੰਦੀ ਲਵਾਉਣੀ ਹੈ ਫ੍ਰੀ ਆਓ। ਅਸੀਂ ਪੰਜ ਲੜਕੀਆਂ ਮਹਿੰਦੀ ਲਈ ਲਾਈਆਂ, ਪਰ ਜਨਤਾ ਦੇ ਰਿਕਾਰਡ ਤੋਂ ਰਸ਼ ਨੂੰ ਦੇਖ ਕੇ ਵਾਰਡ ਦੇ ਹੋਰ ਨਾਭੇ ਦੇ ਸ਼ਹਿਰ ਦੀਆਂ ਲੇਡੀਜ਼ ਆਈਆਂ, ਅਸੀਂ ਕਿਸੇ ਨੂੰ ਜਵਾਬ ਨਹੀਂ ਦਿੱਤਾ। ਸਵੇਰੇ ਨੌ ਵਜੇ ਤੋਂ ਲੈ ਕੇ ਹੁਣ ਰਾਤ ਦੇ ਦਸ ਵਜੇ ਤੱਕ ਸਾਡਾ ਮਹਿੰਦੀ ਦਾ ਕੰਮ ਚੱਲ।
ਕਿੰਨੇ ਕੁ ਲੇਡੀਜ਼ ਲਵਾ ਚੁੱਕੀਆਂ ਹੁਣ ਤੱਕ?
ਦੇਖੋ ਜੀ, ਹੁਣ ਤਿੰਨ ਚਾਰ ਸੌ ਲੇਡੀਜ਼ ਤਾਂ ਲੱਗ ਚੁੱਕੀਆਂ ਜੀ। ਰਾਤ ਦੇ ਦਸ ਵਜੇ ਤੱਕ ਜਿੰਨੇ ਆਉਣਗੀਆਂ ਸਭ ਨੂੰ ਫ੍ਰੀ ਲਾਵਾਂਗੇ ਜੀ, ਕਿਉਂਕਿ ਸਰਦਾਰ ਸਾਧੂ ਸਿੰਘ ਦੀ ਕਿਰਪਾ ਦਾ ਸਦਕਾ ਸਾਡੇ ਵਾਰਡ 'ਚ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋਏ ਆ, ਹੁਣ ਥੋੜ੍ਹੇ ਦਿਨ ਹੋਏ ਮੈਂ ਜਿੰਨੇ ਵੀ ਜਿਹੜੇ ਉਹ ਪੰਜ ਲੱਖ ਬੀਮੇ ਦੇ ਸਕੀਮ ਦੇ ਕਾਰਡ ਹੈ, ਉਹ ਵੀ ਦੋ ਢਾਈ ਸੌ ਬਣਾ ਕੇ ਲੋਕਾਂ 'ਚ ਵੰਡਣੇ ਆ। ਬੱਸਾਂ ਦੇ ਪਾਸ, ਪੈਨਸ਼ਨਾਂ ਘਰ ਘਰ, ਸੜਕਾਂ, ਜਿੰਨੀਆਂ ਵੀ ਸਹੂਲਤਾਂ ਵਾਰਡ 'ਚ ਨੇ ਸਾਰੀਆਂ ਸਰਦਾਰ ਸਾਧੂ ਸਿੰਘ ਦੀ ਕਿਰਪਾ ਨਾਲ ਹੋਇਆ। ਸਾਡੇ ਰਜਨੀਸ਼ ਕੁਮਾਰ ਮਿੱਤਲ ਸ਼ੈਂਟੀ ਪ੍ਰਧਾਨ, ਉਹਨੇ ਵੀ ਬੜੇ ਜ਼ੋਰ ਸ਼ੋਰ 'ਤੇ ਸਾਡੇ ਵਾਰਡ 'ਚ ਕੰਮ ਕਰਾਏ ਨੇ ਅਤੇ ਹੁਣ ਵੀ ਵਾਰਡ ਦਾ ਲੋਕਾਂ ਦਾ ਇੰਨਾ ਪਿਆਰ ਹੈ, ਥੋੜ੍ਹਾ ਨਹੀਂ ਜ਼ਿਆਦਾ ਲੋਕੀ ਪਿਆਰ ਕਰਦੇ ਲੰਮੇ ਸਮੇਂ ਤੋਂ।
ਇਹ ਤੁਸੀਂ ਮੰਨਦੇ ਹੋ ਵੀ ਮਹਿੰਗਾਈ ਵੀ ਜ਼ਿਆਦਾ ਆ, ਜਿਵੇਂ ਬਾਹਰ ਲਵਾਉਣ ਜਾਣਾ ਪੰਜ ਸੱਤ ਸੌ ਰੁਪਏ।
ਬਾਹਰ ਜੀ, ਬਾਹਰ ਚਾਰ ਪੰਜ ਸੌ ਰੁਪਏ ਲੈਂਦੇ ਨੇ ਜੀ। ਆਹ ਸਦਰ ਬਾਜ਼ਾਰ ਦੇਖ ਲਓ, ਭਿੱਖੀ ਮੋੜ ਦੇਖ ਲਓ, ਰਸ਼ ਉੱਥੇ ਹੁੰਦਾ ਸੀ, ਜਿਹੜੇ ਲੋਕੀ ਆਉਂਦੇ ਨੇ ਜੀ ਪੰਜ ਸੌ ਰੁਪਈਆ ਲੈਂਦੇ ਨੇ ਮਹਿੰਦੀ ਲਵਾਈ ਦਾ। ਅਸੀਂ ਟੋਟਲੀ ਫ੍ਰੀ ਕਰਤਾ ਕਰਵਾ ਚੌਥ ਦੀ ਖੁਸ਼ੀ।
ਜਿਵੇਂ ਲੜਕੀਆਂ, ਤੁਸੀਂ ਪੰਜ ਲੜਕੇ ਨੇ, ਫਿਰ ਇਹਨਾਂ ਨੂੰ ਕੀ ਜਿਵੇਂ?
ਦੇਖੋ, ਲੜਕੀਆਂ ਜਿੰਨੀ ਮਿਹਨਤ ਕਰਨਗੀਆਂ ਦੇਵਾਂਗੇ ਜੀ ਅਸੀਂ। ਯਾਨੀ ਅਸੀਂ ਕਹਿੰਦੇ ਹਾਂ ਵੀ ਸਾਡੇ ਨਾਭੇ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਦੀ ਨਗਰੀ ਹੈ, ਜਿੱਥੇ ਲੋਕੀ ਖੁਸ਼ੀ ਨਾਲ ਕਰਵਾ ਚੌਥ ਤਿਉਹਾਰ ਮਨਾਉਣ, ਕਿਉਂਕਿ ਇਹ ਆਪਣੇ ਪਤੀ ਦੀ ਸੁੱਖ ਲਈ ਲੇਡੀਜ਼ ਕੱਲ੍ਹ ਵਰਤ ਰੱਖਣਗੀਆਂ। ਸਾਨੂੰ ਵੀ ਹੈ ਵੀ ਇਸ ਖੁਸ਼ੀ ਦੇ ਵਿੱਚ ਅਸੀਂ ਵੀ ਤੁਹਾਡਾ ਆਪਣਾ ਹਿੱਸਾ ਪਾਈਏ।